ਉੱਥੇ ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਖੁਦਾਏ ਦੇ ਬਾਰੇ ਸਵਾਲ ਕਰਦਾ ਹੈ ਨਾ, ਉਹ ਕਹਿੰਦਾ, ਗੁਰੂ ਨਾਨਕ ਸਾਹਿਬ ਮਹਾਰਾਜ, ਖੁਦਾ ਤੋਂ ਪਹਿਲਾਂ ਕੀ ਸੀ? ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਪੀਰ ਦਸਤਗੀਰ, ਤੂੰ ਪੜ੍ਹਾਈ ਕੀਤੀ ਏ? ਕਹਿੰਦਾ ਹਾਂ। ਗੁਰੂ ਨਾਨਕ ਮਹਾਰਾਜ ਕਹਿੰਦੇ, ਫਿਰ ਸਾਨੂੰ ਕੁਝ ਕੁ ਗਿਣਤੀ ਦੇ ਅੱਖਰ ਜਿਹੜੇ ਨੇ ਉਹ ਬੋਲ ਕੇ ਸੁਣਾਏਗਾ? ਕਹਿੰਦਾ ਬਿਲਕੁਲ। ਗੁਰੂ ਨਾਨਕ ਮਹਾਰਾਜ ਕਹਿੰਦੇ, ਸੁਣਾਓ। ਉਹ ਸ਼ੁਰੂ ਕਰੇ, ਇੱਕ, ਦੋ, ਤਿੰਨ। ਗੁਰੂ ਨਾਨਕ ਕਹਿਣ, ਰੁਕ ਜਾ, ਦੁਬਾਰਾ ਸ਼ੁਰੂ ਕਰ। ਉਹ ਫਿਰ ਬੋਲੇ ਜੀ ਇੱਕ, ਦੋ, ਤਿੰਨ, ਤੇ ਗੁਰੂ ਨਾਨਕ ਫਿਰ ਕਹਿਣ, ਰੁਕ ਜਾ, ਇੱਕ ਤੋਂ ਸ਼ੁਰੂਆਤ ਨਹੀਂ ਕਰਨੀ, ਸ਼ੁਰੂਆਤ ਕਿਸੇ ਹੋਰ ਅੱਖਰ ਤੋਂ ਕਰ। ਕਹਿੰਦਾ ਨਹੀਂ, ਗਿਣਤੀ ਹੀ ਇੱਕ ਤੋਂ ਸ਼ੁਰੂ ਹੁੰਦੀ ਏ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਬਸ ਜਗਤ ਦੀ ਹੋਂਦ ਦੀ ਗਿਣਤੀ ਵੀ ਉਸ ਇੱਕ ਤੋਂ ਸ਼ੁਰੂ ਹੁੰਦੀ ਏ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਖੁਦਾ ਤੋਂ ਪਹਿਲਾਂ ਕੁਝ ਵੀ ਨਹੀਂ ਹੈ। ਉਹਨੇ ਫਿਰ ਦੂਜਾ ਸਵਾਲ ਬਾਬਾ ਨਾਨਕ ਸਾਹਿਬ ਨੂੰ ਕੀਤਾ, ਕਹਿੰਦਾ ਜੀ ਜੇ ਖੁਦਾ ਤੋਂ ਪਹਿਲਾਂ ਕੁਝ ਨਹੀਂ ਸੀ, ਖੁਦਾ ਸਭ ਥਾਵਾਂ ਤੇ ਮੌਜੂਦ ਏ, ਤੇ ਮੈਨੂੰ ਇਹ ਦੱਸੋ ਦਿਸਦਾ ਕਿਉਂ ਨਹੀਂ, ਉਹ ਕਿੱਥੇ ਰਹਿੰਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਜਾਓ, ਇੱਕ ਦੁੱਧ ਦਾ ਕਟੋਰਾ ਲਿਆਓ। ਦੁੱਧ ਦਾ ਕਟੋਰਾ ਲਿਆਂਦਾ ਗਿਆ। ਦਰਬਾਰ ਲੱਗਾ ਹੈ, ਕਾਜ਼ੀ, ਮੁਫਤੀ, ਮੌਲੀਆ, ਔਲੀਆ ਸਭ ਬੈਠੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਉਸ ਦਸਤਗੀਰ ਨੂੰ ਕਹਿੰਦੇ ਨੇ, ਜੀ ਦਸਤਗੀਰ, ਇਸ ਕਟੋਰੇ ਨੂੰ ਚੰਗੀ ਤਰ੍ਹਾਂ ਦੇਖ, ਇਹਦੇ 'ਚ ਕੀ ਹੈ? ਕਹਿੰਦਾ ਦੁੱਧ। ਗੁਰੂ ਨਾਨਕ ਸਾਹਿਬ ਕਹਿੰਦੇ, ਹੋਰ ਗਹਿਰਾਈ ਨਾਲ ਦੇਖ, ਤੈਨੂੰ ਸ਼ਾਇਦ ਕੁਝ ਹੋਰ ਵੀ ਲੱਭੇ। ਉਹ ਦੇਖਦਾ, ਕਹਿੰਦਾ ਜੀ ਦੁੱਧ ਤੋਂ ਬਿਨਾਂ ਕੁਝ ਵੀ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਨਹੀਂ, ਇਹਦੇ 'ਚ ਦਹੀਂ ਵੀ ਹੈ, ਇਹਦੇ 'ਚ ਮੱਖਣ ਵੀ ਹੈ, ਇਹਦੇ 'ਚ ਲੱਸੀ ਵੀ ਹੈ, ਇਹਦੇ 'ਚ ਘਿਓ ਵੀ ਹੈ। ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇਹ ਚੀਜ਼ਾਂ ਹੈ ਨੇ, ਮੰਨਦੇ ਹੋ? ਕਹਿੰਦੇ ਹਾਂ। ਕਹਿੰਦੇ ਫਿਰ ਪ੍ਰਗਟ ਕਿਵੇਂ ਹੋਏਗਾ? ਉਹ ਆਪ ਹੀ ਬੋਲ ਕੇ ਕਹਿੰਦੇ ਜੀ ਇਹ ਦੁੱਧ ਨੂੰ ਤੇ ਜਮਾਣਾ ਪਏਗਾ, ਜਾਗ ਲਾਣੀ ਪਏਗੀ। ਸਾਹਿਬ ਕਹਿੰਦੇ ਨੇ ਖੁਦਾ ਸਭ ਥਾਵਾਂ ਤੇ ਹੈ, ਬਸ ਜਦੋਂ ਕੋਈ ਸਿਮਰਨ ਭਗਤੀ ਦੀ ਰੱਬੀ ਗੁਣਾਂ ਦੀ ਕਮਾਈ ਦੀ ਅੰਦਰ ਨੂੰ ਜਾਗ ਲਾਂਦਾ ਹੈ ਨਾ, ਉਹ ਇਸੇ ਤਰ੍ਹਾਂ ਪ੍ਰਗਟ ਹੁੰਦਾ ਜਿਵੇਂ ਦੁੱਧ ਵਿੱਚੋਂ ਦਹੀਂ ਪ੍ਰਗਟ ਹੋ ਜਾਂਦਾ ਹੈ, ਜਿਵੇਂ ਦੁੱਧ ਵਿੱਚੋਂ ਮੱਖਣ, ਲੱਸੀ ਤੇ ਘਿਓ ਪ੍ਰਗਟ ਹੁੰਦਾ ਹੈ। ਉਹਨੇ ਤੀਜਾ ਸਵਾਲ ਬਾਬਾ ਨਾਨਕ ਸਾਹਿਬ ਨੂੰ ਕੀਤਾ, ਕਹਿਣ ਲੱਗਾ ਜੀ ਖੁਦਾ ਕਰਦਾ ਕੀ ਏ? ਗੁਰੂ ਨਾਨਕ ਸਾਹਿਬ ਕਹਿੰਦੇ ਤੈਨੂੰ ਦੱਸਾਂਗੇ, ਕੱਲ੍ਹ ਨੂੰ ਇਹਦਾ ਜਵਾਬ ਦਿਆਂਗੇ, ਜਦੋਂ ਅਸੀਂ ਦਰਬਾਰ ਵਿੱਚ ਆਵਾਂਗੇ, ਜੋ ਅਸੀਂ ਕਹਾਂਗੇ ਤੈਨੂੰ ਮੰਨਣਾ ਪਏਗਾ, ਤੇਰਾ ਜਵਾਬ ਤੈਨੂੰ ਦੇ ਕੇ ਭੇਜਾਂਗੇ। ਉੱਥੇ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਜਦੋਂ ਗਏ ਨਾ ਦੂਸਰੇ ਭਲਕ ਦਰਬਾਰ ਲੱਗਾ, ਦਰਬਾਰ ਵਿੱਚ ਸਤਿਗੁਰੂ ਜੀ ਜਾਂਦੇ ਨੇ, ਤੇ ਦਰਬਾਰ ਵਿੱਚ ਜਦੋਂ ਗਏ ਤੇ ਗੁਰੂ ਨਾਨਕ ਮਹਾਰਾਜ ਜਾਂਦਿਆਂ ਦਸਤਗੀਰ ਨੂੰ ਕਹਿੰਦੇ ਤੈਨੂੰ ਸਵਾਲ ਦਾ ਜਵਾਬ ਚਾਹੀਦਾ? ਕਹਿੰਦਾ ਹਾਂ। ਦੱਸੋ ਖੁਦਾ ਕੀ ਕਰਦਾ? ਕਹਿੰਦੇ ਫਿਰ ਤੂੰ ਥੱਲੇ ਆ, ਅੱਜ ਤੇਰੇ ਤਖਤ ਤੇ ਅਸੀਂ ਬੈਠਣਾ ਹੈ।
ਉਹਨੇ ਜੀ ਜਵਾਬ ਲੈਣਾ ਸੀ, ਤਲਬ ਸੀ ਅੰਦਰ ਜਵਾਬ ਲੈਣ ਦੀ। ਉਹ ਜਦੋਂ ਸਤਿਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਲਈ ਉਹਨੇ ਤਖਤ ਖਾਲੀ ਕੀਤਾ, ਗੁਰੂ ਨਾਨਕ ਸਾਹਿਬ ਤਖਤ ਤੇ ਬੈਠੇ ਤੇ ਦਸਤਗੀਰ ਥੱਲੇ ਆ ਗਿਆ। ਸਤਿਗੁਰੂ ਕਹਿੰਦੇ ਬਸ ਖੁਦਾ ਆ ਕੁਝ ਕਰਦਾ ਹੀ ਸੱਜਣਾ, ਉਹ ਭਿਖਾਰੀਆਂ ਨੂੰ ਰਾਜੇ ਤੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਚਨ ਸਾਹਿਬ ਨੇ ਦਰਜ ਕੀਤਾ। ਸਾਹਿਬ ਕਹਿੰਦੇ ਨੇ, ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਏ, ਰੋਵਤ ਜਾਏ ਸੋ ਹਸੈ, ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਉਹ ਪ੍ਰਮਾਤਮਾ ਇੰਨਾ ਸਮਰੱਥ ਹੈ, ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ।